ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸੰਗਤ ਚੱਲੀ ਜੀ ਸਾਰੀ ਹੋਲੇ ਮਹੱਲੇ ਵਾਲੀ। ਦੇਖੋ ਕਿੰਨੇ ਵਧੀਆ ਹੋਲੈਂਡ ਬਣਾਏ ਨੇ। ਤੇ ਆਹ ਦੇਖੋ ਸਵਰਾਜ ਸਵਰੂਜ ਕਿੰਨੇ ਸੋਹਣੇ ਸ਼ਿੰਗਾਰੇ ਹੋਏ ਨੇ। ਟਰਾਲੀਆਂ ਹੈਗੀਆਂ ਤਰਨ ਤਾਰਨ ਏਰੀਏ ਦੀਆਂ ਜੀ। ਆਹ ਕਲਿੱਪ ਬਣਾਇਆ ਸੀਗਾ ਜੀ ਇੱਕ ਮਾਰਚ ਨੂੰ, ਤੇ ਆਹ ਅਗਲਾ ਕਲਿੱਪ ਜਿਹੜਾ ਜੀ ਅੱਜ ਦਾ, ਇਹ ਬਾਰਾਂ ਦਿਨਾਂ ਬਾਅਦ। ਲਓ ਜੀ, ਸਰੋਂ ਹੋ ਗਈ ਆਪਣੀ ਵਧੀਆ। ਇਹ ਸਿੰਗਲ ਸਿਆੜ ਵਾਲਾ ਇਧਰੋਂ, ਇੱਥੋਂ ਡਬਲ ਸਿਆੜ ਸ਼ੁਰੂ ਹੋ ਜਾਂਦਾ ਆਪਣਾ ਇੱਥੋਂ। ਹਾਂਜੀ, ਇਹ ਡਬਲ ਸਿਆੜ ਵਾਲੀ ਇੱਥੋਂ ਸਾਰੀ। ਲਓ ਜੀ, ਵਧੀਆ ਹੋ ਗਈ। ਅੱਜ ਤਰੀਕ ਹੋ ਗਈ ਬਾਰਾਂ। ਹੋਲੇ ਨੂੰ ਟਰਾਲੀ ਤੇ ਟਰਾਲੀ ਜਾਂਦੀ ਹੈ ਜੀ। ਹੈ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ, ਆ ਵੀ ਸਾਰੀਆਂ ਹੋਲੇ ਨੂੰ ਚੱਲੀਆਂ ਇਧਰੋਂ ਤਰਨ ਤਾਰਨ ਤੋਂ ਲੈ ਕੇ ਹਰੀਕੇ ਪੱਤਣ, ਮੋਗਾ, ਜੀਰਾ, ਇਹ ਸਾਰੇ ਟਰੈਕਟਰ ਚੱਲੇ ਨੇ ਜੀ ਹੋਲੇ ਤੇ। ਇਹ ਸਾਰਾ ਜੀ ਪੱਟੀ ਤਰਨ ਤਾਰਨ ਏਰੀਆ ਇੱਥੋਂ ਸਾਡੇ ਪਿੰਡੋਂ ਲੰਘਦੀਆਂ ਨੇ ਟਰਾਲੀਆਂ। ਆਹ ਜੀ ਜਿੰਨੀ ਜਗ੍ਹਾ ਫਿਰ ਵਿਹਲੀ ਹੋਈ ਸੀ ਸ਼ਲਗਮ ਮੂਲੀਆਂ ਵਾਲੀ, ਇਹ ਤੇ ਆਪਾਂ ਬੀਜਤੀ ਬਾਇਰ ਦੀ ਇਕਾਨਵੇਂ ਜ਼ੀਰੋ ਅੱਠ ਮੱਕੀ। ਇੱਕ ਗੇੜਾ ਆਇਆ ਮਸ਼ੀਨ ਦਾ। ਅੱਜ ਹਰੇ ਛੋਲੇ ਹੀ ਵੱਢ ਕੇ ਲਿਆਂਦੇ ਮੋਟਰ ਤੋਂ, ਸਬਜ਼ੀ ਬਣ ਜੂਗੀ ਵਧੀਆ ਦੀ। ਕੱਢ ਲਿਆ ਆਪਾਂ ਸਾਰੇ ਟਾਂਟਾਂ ਚੋਂ। ਜਿਹੜੀਆਂ ਟਾਹਣੀਆਂ ਬਚ ਗਈਆਂ ਉਹ ਵੀ ਆਪਾਂ ਵਿਅਰਥ ਨਹੀਂ ਜਾਣ ਦੇਣੀਆਂ। ਇਹਦਾ ਬਣਾਵਾਂਗੇ ਸਾਗ ਇਹਦੇ ਤੂਸਿਆਂ ਦਾ, ਨਿੱਕ ਸੁੱਕ ਪਾ ਕੇ ਵਿੱਚ ਮੇਥੇ, ਮੇਥੀ, ਪਾਲਕ, ਬਾਥੂ ਹੈਂ। ਲਓ ਮੈਂ ਵੀ ਪਾਤਾ ਯੋਗਦਾਨ। ਆਹ ਕਰ ਲਿਆ ਜੀ ਆਪਾਂ ਸਾਰਾ ਨਿੱਕ ਸੁੱਕ ਇਕੱਠਾ, ਬਾਥੂ ਦੇ ਪੱਤੇ ਵਿੱਚੇ ਸਰ੍ਹੋਂ ਦੇ, ਪਾਲਕ ਦੇ ਤੇ ਛੋਲਿਆਂ ਦੇ ਪੱਤੇ, ਉਹਦਾ ਤਾਂ ਮੇਨ ਬਣਨਾ ਹੀ ਹੈ।